ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ। ਬਾਬਾ ਜੀ, ਅੱਜ ਆਪਾਂ ਨੇ ਆਲਮਗੀਰ ਸਾਹਿਬ ਦਸਤਾਰਾਂ ਦਾ ਲੰਗਰ ਲਾਇਆ ਜੀ। ਫਤਿਹਗੜ੍ਹ ਵੀ ਤੁਹਾਨੂੰ ਤੁਹਾਡੇ ਦਰਸ਼ਨ ਹੋਏ ਨੇ ਜੀ। ਅੱਗੇ ਨਾਲੋਂ ਬਹੁਤ ਵਧੀਆ ਬੱਚਿਆਂ 'ਚ ਰੁਝਾਨ ਆ ਸਿੱਖੀ ਵੱਲ ਮੁੜਨ ਦਾ ਜੀ, ਤੇ ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਮੰਜੀ ਸਾਹਿਬ ਆਲਮੀ ਗੁਰਦੁਆਰਾ ਸਾਹਿਬ ਦਸਤਾਰਾਂ ਦਾ ਲੰਗਰ ਲਗਾਇਆ ਜੀ। ਤੇ ਆਪਣੀ ਜਿਹੜੀ ਟੀਮ ਆ ਤੇ ਅੱਜ ਜਿਹੜੇ ਸੇਵਾ ਕਰ ਰਹੇ ਉਹਨਾਂ ਦਾ ਨਾਮ ਦੱਸੋ ਜੀ।
ਅਹ ਦੇਖੋ, ਇਹਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਡਾਇਰੈਕਟਰ ਹੈਗੇ ਆ, ਭਾਈ ਅੰਮ੍ਰਿਤਪਾਲ ਸਿੰਘ ਹੈਗੇ ਆ, ਸਰਦਾਰ ਸਰਬਜੀਤ ਸਿੰਘ ਕੜਵਲ ਹੈਗੇ ਆ, ਦਾਸ ਦਾ ਨਾਮ ਭੁਪਿੰਦਰ ਸਿੰਘ ਮੱਕੜ ਹੈਗਾ, ਠੀਕ ਹੈ ਜੀ, ਅਹ ਗਗਨਦੀਪ ਸਿੰਘ ਹੈਗੇ ਆ ਤੇ ਗੁਰਪ੍ਰੀਤ ਸਿੰਘ ਪਲਾਹ ਆਏ ਹੋਏ ਹੈਗੇ ਆ।
ਹਾਂਜੀ ਜੀ। ਹਾਂਜੀ ਹਾਂਜੀ। ਹਾਂਜੀ ਜੀ। ਹਾਂਜੀ ਜੀ।
ਬਾਕੀ ਦੇਖੋ, ਸੇਵਾ ਇਹ ਸੰਸਥਾ ਸਾਡੀ ਇੰਟਰਨੈਸ਼ਨਲ ਲੈਵਲ ਦੀ ਸੰਸਥਾ ਹੈਗੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਇੱਕ ਇਕੱਲੀ ਸੰਸਥਾ ਹੈਗੀ ਆ ਜਿਹੜੀ ਯੂਐਨਓ ਤੋਂ ਅਫੀਲੀਏਟਡ ਹੈਗੀ ਆ, ਠੀਕ ਹੈ ਜੀ। ਤੇ ਫਿਰ ਇਸ ਕਰਕੇ ਇਸ ਸੰਸਥਾ ਦੇ ਅਲੱਗ-ਅਲੱਗ ਵਲੰਟੀਅਰਸ ਹੈਗੇ ਸਾਡੇ ਅਲੱਗ-ਅਲੱਗ, ਜੋ ਵੀ ਇਹ 'ਚ ਸੇਵਾ ਕਰਨਾ ਜੁੜਨਾ ਚਾਹੁੰਦਾ ਉਹ ਸਾਡੇ ਨਾਲ ਆ ਸਕਦਾ। ਦੇਖੋ, ਕੋਈ ਕਿਸੇ ਦਾ ਪਰਸਨਲ ਕਾਰਜ ਨਹੀਂ ਹੈਗਾ ਇਹ, ਫਿਰ ਇਸ ਲਈ ਕੋਈ ਇਹਦੇ ਵਿੱਚ ਵਲੰਟੀਅਰਸ ਦਾ ਨਹੀਂ ਹੈਗਾ।
ਫਤਿਹਗੜ੍ਹ ਸਾਹਿਬ ਵੀ? ਹਾਂਜੀ ਹਾਂਜੀ।
ਜਿਹੜਾ ਆਂਦਾ, ਹੁਣ ਸਾਡੇ ਕੋਲ ਪਿੱਛੇ ਤੁਸੀਂ ਦੇਖ ਰਹੇ ਹੋਗੇ ਬੰਦੇ ਦਸਤਾਰਾਂ ਬੰਨ੍ਹ ਰਹੇ ਆ, ਉਹ ਖੁਦ ਆ ਕੇ ਉਰੇ ਸੇਵਾ ਕਰ ਰਹੇ ਹੈਗੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਕਰਕੇ ਅਸੀਂ ਕੋਈ ਸਪੈਸੀਫਿਕ ਆਪਣੇ ਨਾਮ ਦੀ ਨਹੀਂ ਗੱਲ ਕਰਦੇ, ਅਸੀਂ ਗੱਲ ਕਰਦੇ ਆ ਜਿਹੜੇ ਪਤਿਤ ਹੋ ਚੁੱਕੇ ਆ ਉਹਨਾਂ ਨੂੰ ਵਾਪਸ ਲਿਆਉਣ ਲਈ ਅਸੀਂ ਇੱਕ ਸਾਹਿਬਜ਼ਾਦੇ ਦਾ ਸ਼ਹੀਦ ਦੀ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਆ, ਉਹ ਇਹੀ ਸ਼ਰਧਾਂਜਲੀ ਹੈ ਕਿ ਉਹ ਪ੍ਰਣ ਪੱਤਰ ਭਰ ਕੇ ਜਾਣ ਵੀ ਅੱਜ ਤੋਂ ਬਾਅਦ ਉਹ ਕੇਸ ਕਤਲ ਨਹੀਂ ਕਰਨਗੇ।
ਹਾਂਜੀ। ਹਾਂਜੀ ਹਾਂਜੀ।
ਉਹਨਾਂ ਨੂੰ ਮਤਲਬ ਇੱਕ ਚੀਜ਼ ਇਹ ਹੈ ਵੀ ਜਿਹੜੇ ਭਟਕ ਚੁੱਕੇ ਆ ਉਹਨਾਂ ਨੂੰ ਘਰ ਵਾਪਸੀ ਆ। ਅਸੀਂ ਇਸ ਮੋਟਿਵ ਨਾਲ ਸੇਵਾ ਕਰਦੇ ਆ ਇੱਥੇ ਆ ਕੇ, ਸਾਡਾ ਇਹੀ ਟੀਚਾ ਹੈ ਤੇ ਸਾਡੀ ਇਹੀ ਸੇਵਾ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਬਾਬਾ ਜੀ, ਅੱਜ ਲੰਗਰ ਆਪਾਂ ਆਲਮਗੀਰ
ਕਰ ਰਹੇ ਹੋ ਤੁਸੀਂ? ਕਾਹਦੇ ਤੇ ਕਰ ਰਹੇ? ਪੇਟੀਐਮ ਤੋਂ, ਗੂਗਲ ਤੋਂ ਜੀ?
ਦੇਖੋ, ਅਸੀਂ ਪਿਛਲੇ ਪੰਜ ਛੇ ਸਾਲ ਤੋਂ ਜਦੋਂ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ ਹੁੰਦੇ ਨੇ, ਪਹਿਲੇ ਫਤਿਹਗੜ੍ਹ ਸਾਹਿਬ ਲੰਗਰ ਲਗਾਉਂਦੇ ਆ ਦਸਤਾਰਾਂ ਦਾ।
ਹਾਂਜੀ ਹਾਂਜੀ, ਉੱਥੇ ਜਾ ਕੇ ਦੇਖ ਕੇ ਆਏ ਹਾਂ, ਵਧੀਆ।
ਹਾਂ, ਤੇ ਅੱਜ ਅਸੀਂ ਅਸੀਂ ਸਾਨੂੰ ਲੁਧਿਆਣੇ ਸੰਗਤ ਦੇ ਕਿਹਾ ਤੁਸੀਂ ਲੁਧਿਆਣੇ ਰਹਿੰਦੇ ਹੋ ਤੇ ਲੁਧਿਆਣੇ ਵੀ ਲਗਾਓ, ਤੇ ਅਸੀਂ ਅੱਜ ਪਹਿਲੀ ਵਾਰੀ ਇੱਥੇ ਆਲਮਗੀਰ ਸਾਹਿਬ ਕੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਲੰਗਰ ਲਾਉਣ ਆਏ ਹਾਂ। ਸਾਡਾ ਜਿਹੜਾ ਮਕਸਦ ਹੈ, ਉਹ ਜਿਹੜੇ ਪਤਿਤ ਪੁਣੇ ਨੂੰ ਖਤਮ ਕਰਨ ਵਾਸਤੇ ਅਸੀਂ ਇੱਕ ਪਹਿਲੇ ਫਾਰਮ ਭਰਾਉਂਦੇ ਹਾਂ, ਪ੍ਰਣ ਪੱਤਰ ਕਹਿ ਸਕਦੇ ਉਹਨੂੰ, ਵੀ ਅੱਜ ਤੋਂ ਬਾਅਦ ਮੈਂ ਸਾਹਿਬਜ਼ਾਦਿਆਂ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਤੋਂ ਬਾਅਦ ਕਤਲ ਕੇਸ ਕਤਲ ਨਹੀਂ ਕਰਾਵਾਂਗਾ, ਦਸਤਾ ਸਿਰ ਤੇ ਦਸਤਾਰ ਬੰਨ੍ਹ ਕੇ ਰੱਖਾਂਗਾ। ਫਿਰ ਅਸੀਂ ਉਹਨੂੰ ਫ੍ਰੀ ਦਸਤਾਰ ਬੰਨ੍ਹ ਦਿੰਦੇ ਹਾਂ। ਤੋ ਇਹ ਸਾਡਾ ਪ੍ਰੋਗਰਾਮ, ਅਸੀਂ ਵੱਧ ਤੋਂ ਸਾਡੀ ਕੋਸ਼ਿਸ਼ ਹੈ ਵੀ ਗੁਰਸਿੱਖ- ਗੁਰਸਿੱਖੀ ਦੇ ਨਾਲ ਆਉਣ ਵਾਲੇ ਨੌਜਵਾਨਾਂ ਨੂੰ ਜੋੜਿਆ ਜਾਏ ਤੇ ਨਸ਼ਿਆਂ ਤੋਂ ਬਚਾਅ ਕੀਤਾ ਜਾਵੇ, ਤਾਂ ਕਿ ਸਾਡੇ ਪੰਜਾਬ ਦੀ, ਦੇਸ਼ ਦੀ ਤਰੱਕੀ ਦੇ ਵਿੱਚ ਚੰਗੇ ਤਰੀਕੇ ਨਾਲ ਯੋਗਦਾਨ ਪੈ ਸਕੇ। ਇਹ ਸਾਡਾ ਮਕਸਦ ਹੈ।
ਅੱਗੇ ਨੂੰ ਜਾਗਰੂਕਤਾ ਬਹੁਤ ਹੋ ਰਹੀ ਹੈ, ਬੱਚੇ ਸਿੱਖੀ ਵੱਲ ਆ ਰਹੇ ਨੇ ਜੀ।
ਦੇਖੋ, ਬਹੁਤ ਫਰਕ ਹੈ ਪਹਿਲੇ ਨਾਲੋਂ, ਪਿਛਲੇ ਪੰਜ ਸੱਤ ਸਾਲ ਪਹਿਲੇ ਤੇ ਅੱਜ ਦੀ ਜੇ ਪੋਜੀਸ਼ਨ ਦੇਖੀ ਤਾਂ ਤੁਹਾਡਾ ਤੁਹਾਡੇ ਵੀਰਾਂ ਸਾਰਿਆਂ ਬੜਾ ਸਹਿਯੋਗ ਹੈ।
ਹਾਂਜੀ ਹਾਂਜੀ।
ਜਿਹੜਾ ਮੀਡੀਆ ਮੀਡੀਆ ਨੇ ਪੰਜਾਬ ਦੇ ਵਿੱਚ ਉਹ ਕੁਝ ਦਿਖਾਤਾ ਬੱਚਿਆਂ ਨੂੰ, ਕਈਆਂ ਨੂੰ ਪਤਾ ਹੀ ਨਹੀਂ ਸੀ ਸਾਹਿਬਜ਼ਾਦੇ ਦੀ ਸ਼ਹਾਦਤ ਕਿਵੇਂ ਹੋਈ, ਕਿਉਂ ਹੋਈ ਤੇ ਕਾਰਨ ਕੀ ਸਨ। ਤੇ ਉਹ ਸਾਰਾ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਤੋਂ ਹੀ ਲੋਕਾਂ ਨੇ ਸੇਵਾ ਕੀਤੀ, ਉਹਨਾਂ ਹਰ ਬੰਦੇ ਤੱਕ ਗੱਲ ਪਹੁੰਚੀ ਹੈ, ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਗੱਲ ਪਹੁੰਚੀ ਹੈ। ਸਰਕਾਰਾਂ ਨੂੰ ਵੀ ਧੱਕੇ ਦੇ ਨਾਲ ਇਹ ਇਹ ਪੁਰਬ ਮਨਾਉਣੇ ਪੈ ਰਹੇ ਨੇ, ਭਾਵੇਂ ਉਹਨਾਂ ਨੇ ਬਾਲ ਦਿਵਸ ਦਾ ਨਾਂ ਦਿੱਤਾ, ਹਾਲਾਂਕਿ ਸਾਡੇ ਵਾਸਤੇ ਸਾਡੇ ਸਾਹਿਬਜ਼ਾਦੇ ਬਾਬਾ ਹੀ ਨੇ, ਪਰ ਚਲੋ ਉਹ- ਚਲੋ ਉਹਨਾਂ ਨੇ ਜੋ ਦਿੱਤਾ ਉਹਨਾਂ ਦਾ ਖੂਬ, ਫਿਰ ਚਲੋ ਲੋਕਾਂ ਤੱਕ ਗੱਲ ਪਹੁੰਚੀ ਨਾ, ਪਰ ਅਸੀਂ ਉਹ ਬਾਬੇ ਕਰਕੇ ਜਾਣਦੇ ਹਾਂ ਤੇ ਬਾਬੇ ਦੇ ਕਰਕੇ ਹੀ ਅਸੀਂ ਉਸ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਉਹ ਬਾਬਾ ਜੀ ਜੀ। ਠੀਕ ਹੈ ਜੀ। ਜੇਕਰ ਕਿਸੇ ਨੇ ਆਪਣੇ ਗੁਰੂ ਘਰ ਅਹ ਪੱਗਾਂ ਦਾ ਲੰਗਰ ਲਵਾਉਣਾ ਹੋਵੇ ਤੇ ਤੁਹਾਡੇ ਨਾਲ ਜੇ ਕਨੈਕਟ ਕਰਨਾ ਹੋਵੇ, ਤੁਹਾਡਾ ਕਨੈਕਟ ਨੰਬਰ ਦੱਸ ਦਿਓ ਜੀ।
ਨਹੀਂ, ਅਸੀਂ ਵੈਸੇ ਯੂਨਾਈਟਿਡ ਸਿੱਖ ਤੇ ਹੈਗੇ ਆ, ਨੰਬਰ ਸਾਡਾ ਵੈਸੇ ਤਾਂ ਬੋਰਡ ਤੇ ਹੈਗਾ, ਪਰ ਅਸੀਂ ਇਹ ਸਾਲ ਦੇ ਦੋ ਸਮਾਗਮ ਹੀ ਕਰਦੇ ਹਾਂ, ਇੱਕ ਫਤਿਹਗੜ੍ਹ ਸਾਹਿਬ ਦਾ ਤੇ ਹੁਣ ਇਹ, ਮਤਲਬ ਇੱਥੇ ਗੁਰਦੁਆਰਾ ਆਲਮਗੀਰ ਸਾਹਿਬ ਵਿੱਚ ਕੀਤਾ।
ਹਾਂਜੀ ਜੀ। ਓਕੇ ਜੀ।
ਤੇ ਉਸ ਤੋਂ ਇਲਾਵਾ ਸਾਡਾ ਸਾਲ ਸਰਗਰਮੀਆਂ ਚੱਲਦੀਆਂ ਰਹਿੰਦੀਆਂ, ਜਿਵੇਂ ਅਸੀਂ ਪਿੱਛੇ ਹਰ ਸਾਲ ਪ੍ਰੋਗਰਾਮ ਗਲਵੱਕੜੀ ਕਰਦੇ ਹਾਂ ਤੇ ਸਾਹਿਬਜ਼ਾਦਿਆਂ ਦੇ ਸਮਾਗਮ ਤੋਂ ਪਹਿਲੇ ਪੱਚੀ, ਛੱਬੀ, ਸਤਾਈ ਦੀ ਹੁੰਦੀ ਹੈ, ਅਸੀਂ ਬਾਈ, ਤੇਈ ਦੇ ਗਲਵੱਕੜੀ ਸਮਾਗਮ ਕਰਦੇ ਹਾਂ ਲੁਧਿਆਣੇ ਦੇ ਵਿੱਚ।
ਠੀਕ ਹੈ ਜੀ। ਹਾਂਜੀ ਜੀ। ਹਾਂਜੀ ਜੀ।
ਉਹ 'ਚ ਅਸੀਂ ਛੋਟੇ ਬੱਚਿਆਂ ਨੂੰ ਕੁਐਸਚਨ ਆਨਸਰ ਪੁੱਛਦੇ ਹਾਂ, ਕਵਿਤਾਵਾਂ ਕਰਦੇ ਹਾਂ, ਉਹਨਾਂ ਸਾਰੇ ਬੱਚੇ ਇਨਾਮ ਦੇਈਦਾ।
ਹਾਂਜੀ ਜੀ।
ਜਿੰਨੇ ਬੱਚੇ ਆ ਜਾਂਦੇ ਨੇ, ਇਹ ਵੀ ਸੌ ਆ, ਦੋ ਸੌ, ਜਿੰਨੇ ਵੀ ਆਉਣਗੇ ਸਾਰੇ ਇਨਾਮ ਦੇ ਕੇ ਭੇਜੀਦਾ ਤਾਂ ਕਿ ਬੱਚੇ ਜੁੜੇ ਰਹਿਣ।
ਜਿਹੜਾ ਆਪਾਂ ਲੁਧਿਆਣੇ ਸਮਾਗਮ ਕਰਦੇ ਆ, ਉਹ ਕਿਹੜੇ ਮਹੀਨੇ 'ਚ ਹੁੰਦਾ ਜੀ?
ਬਸ ਇਹ ਜਿਹੜੇ ਸਾਹਿਬਜ਼ਾਦਿਆਂ ਦੇ ਜਦੋਂ ਸਮਾਗਮ ਸ਼ੁਰੂ ਹੁੰਦੇ ਨੇ, ਅਮੂਮਨ ਪੱਚੀ, ਛੱਬੀ, ਸਤਾਈ ਤਰੀਕ ਹੁੰਦੀ ਦਸੰਬਰ ਦੀ, ਤੇ ਅਸੀਂ ਉਸ ਹਫ਼ਤਾ ਪਹਿਲੇ ਕਰਦੇ ਹਾਂ ਤਾਂ ਕਿ ਉਸ ਤੋਂ ਬਾਅਦ ਫਿਰ ਅਸੀਂ ਦਸਤਾਰਾਂ ਦਾ ਕੈਂਪ ਲਾਉਣਾ ਹੁੰਦਾ, ਇੱਧਰ ਬਿਜ਼ੀ ਹੋਣਾ ਹੋ ਜਾਂਦੇ ਹਾਂ, ਇਸ ਫਿਰ ਹਫ਼ਤਾ ਪਹਿਲੇ ਅਸੀਂ ਕਰ ਲੈਂਦੇ ਹਾਂ।
ਹਾਂਜੀ ਜੀ। ਠੀਕ ਹੈ ਜੀ। ਹਾਂਜੀ ਜੀ।
ਇਸ ਵਾਰ ਦਾ ਜਿਹੜਾ ਸਾਡਾ ਸਮਾਗਮ ਸੀ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਮਾਡਲ ਐਕਸਟੈਂਸ਼ਨ, ਉੱਥੇ ਸਮਾਗਮ ਹੋਇਆ ਸੀ, ਤਿੰਨ ਸੌ ਚਾਲੀ ਬੱਚਿਆਂ ਨੇ ਹਿੱਸਾ ਲਿਆ ਸੀ। ਉਹਨਾਂ ਤਿੰਨ ਸੌ ਚਾਲੀ ਬੱਚਿਆਂ ਨੂੰ ਹੀ ਅਸੀਂ ਛੋਟੇ ਛੋਟੇ ਗਿਫਟ ਵਗੈਰਾ ਦਿੱਤੇ ਤਾਂ ਕਿ ਬੱਚੇ ਜੁੜੇ ਰਹਿਣ। ਸਾਡਾ ਮਕਸਦ ਇੰਨਾ ਕੁ ਹੁੰਦਾ।
ਠੀਕ ਠੀਕ ਹੈ ਜੀ। ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਧੰਨਵਾਦ, ਤੁਸੀਂ ਕਵਰ ਕਰ ਰਹੇ ਹੋ, ਤੁਹਾਡਾ ਧੰਨਵਾਦ, ਸਾਡੀ ਗੱਲ ਲੋਕਾਂ ਤੱਕ ਪਹੁੰਚਾ ਰਹੇ ਹੋ। ਬਾਕੀ ਯੂਨਾਈਟਿਡ ਸਿੱਖ ਜਿਹੜੀ ਹੈ ਵਰਲਡ ਲੈਵਲ ਦੀ ਸੰਸਥਾ ਹੈ, legal aid, human aid, education ਤੇ ਕੰਮ ਕਰਦੀ ਹੈ। ਅਸੀਂ ਲੁਧਿਆਣੇ 'ਚ ਪ੍ਰੋਜੈਕਟ ਚਲਾਉਂਦੇ ਹਾਂ ਕੀਰਤੀ ਜੀ, ਕੀਰਤੀ ਪ੍ਰੋਜੈਕਟ ਤੇ ਅਸੀਂ ਲੋੜਵੰਦ ਗੁਰਸਿੱਖਾਂ ਨੂੰ ਵਪਾਰ ਖੁਲਾਉਣ ਵਾਸਤੇ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਮਦਦ ਕਰਦੇ ਹਾਂ, ਜਿਵੇਂ ਕਿਸੇ ਨੂੰ ਈ ਰਿਕਸ਼ਾ ਲੈ ਦਿੱਤਾ, ਉਹਦੀ ਮਾਰਜਨ ਮਨੀ ਦੇ ਦਿੱਤੀ, ਕਿਸ਼ਤਾਂ ਆਪੇ ਲਾਵੇ, ਕਿਸੇ ਨੂੰ ਸਿਲਾਈ ਮਸ਼ੀਨ ਲੈ ਦਿੱਤੀ, ਔਰ ਇਹੋ ਜਿਹੇ ਰੁਜ਼ਗਾਰ ਅਸੀਂ ਕਰਦੇ ਰਹਿੰਦੇ ਹਾਂ ਤਾਂ ਕਿ ਪੰਜਾਬ ਦੇ ਵਿੱਚ ਲੋਕ ਰੁਜ਼ਗਾਰ ਨਾਲ ਜੁੜਨ ਤੇ ਜਿਹੜੀ ਸਾਡੀ ਜਾ ਰਹੀ ਹੈ ਵਿਦੇਸ਼ਾਂ ਨੂੰ ਨੌਜਵਾਨੀ, ਉਹਨੂੰ ਰੋਕਣ ਤੇ ਕੋਈ ਠੱਲ ਪਾਈ ਜਾਵੇ।
ਹਾਂਜੀ
ਵੈਸੇ ਵੀ ਹੁਣ ਜੋ ਹਾਲਾਤ ਬਣ ਰਹੇ ਨੇ, ਮੈਨੂੰ ਲੱਗਦਾ ਬਾਹਰੋਂ ਪੰਜਾਬ ਤੋਂ ਬਾਹਰੋਂ ਲੱਖ ਡੇਢ ਲੱਖ ਬੱਚਾ ਪੰਜਾਬ ਚ ਆਉਣਾ ਤੇ ਸਾਡੇ ਸਰਕਾਰਾਂ ਕੋਲੋਂ ਕੋਈ ਪਲੈਨਿੰਗ ਨਹੀਂ ਹੈ ਵੀ ਉਸ ਬੱਚੇ ਨੂੰ ਅਸੀਂ ਕੰਮ ਕਿੱਥੇ ਲਾਉਣਾ।
ਹਾਂਜੀ ਜੀ।
ਤਾਂ ਅਸੀਂ ਉਹਦੇ ਵਾਸਤੇ ਹੁਣੇ ਤੋਂ ਯਤਨ ਆਰੰਭ ਕਰਦੇ, ਜਿਹੜੇ ਬੱਚੇ ਆਉਣਗੇ ਬਾਹਰੋਂ ਉਹਨਾਂ ਨੂੰ ਅਸੀਂ ਕੀ ਰੁਜ਼ਗਾਰ ਦੇਣਾ, ਉਹਦੇ ਵਾਸਤੇ ਸਾਡੀ ਸੰਸਥਾ ਨੇ ਹੁਣੇ ਤੋਂ ਹੀ ਕਮਰ ਕੱਸੇ ਕਰ ਲਏ ਨੇ। ਅਸੀਂ ਸਕੀਮਾਂ ਬਣਾ ਰਹੇ ਹਾਂ ਵੀ ਘਰ ਘਰ ਰੁਜ਼ਗਾਰ ਕਿੱਦਾਂ ਪਹੁੰਚਾਈਏ। ਸਾਡਾ ਕੀਰਤੀ ਪ੍ਰੋਜੈਕਟ ਆ ਉਹ, ਅਸੀਂ ਉਹਦੇ ਸ਼ੁਰੂ ਕਰ ਰਹੇ ਹਾਂ ਬੜੀ ਜਲਦੀ।
ਠੀਕ ਹੈ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੜੀਆ, ਆਪਣਾ ਨਾਮ?
ਨਵਨੀਤ ਕੌਰ।
ਨਵਨੀਤ ਕੌਰ। ਮੰਮਾ ਨਾਮ?
ਅਮ, ਪਰਮਜੀਤ ਕੌਰ।
ਮੰਮਾ ਦਾ ਨਾਮ ਦੱਸ ਦਿਓ। ਪਰਮਜੀਤ ਕੌਰ। ਡੈਡੀ ਦਾ, ਪਾਪਾ ਦਾ?
ਦਲਬੀਰ ਸਿੰਘ।
ਠੀਕ ਆ ਜੀ। ਪੁੱਤਰੀ, ਕਿਹੜਾ ਨਾਮ ਆ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰਕੀਰਤ ਸਿੰਘ।
ਗੁਰਕੀਰਤ ਸਿੰਘ, ਲੁਧਿਆਣੇ ਤੋਂ?
ਯੈਸ।
ਓਕੇ, ਕਿਹੜੀ ਕਲਾਸ ਚ ਪੜ੍ਹਦੇ ਹੋ?
ਥਰਡ।
ਠੀਕ ਆ। ਅੱਜ ਤੁਸੀਂ ਪੱਗ ਬਣਾਈ ਆ, ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ। ਹਾਂਜੀ ਗੁੜੀਆ।
ਕਿੱਦਾਂ ਦਾ ਲੱਗ ਰਿਹਾ ਅੱਜ? ਵਧੀਆ ਲੱਗ ਰਿਹਾ?
ਬਹੁਤ ਵਧੀਆ।
ਠੀਕ ਆ ਜੀ। ਮੰਮਾ ਡੈਡੀ ਨਾਲ ਆਏ ਨੇ? ਠੀਕ ਆ ਜੀ। ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਆਲਮਗੀਰ ਸਾਹਿਬ, ਤੁਸੀਂ ਹਰ ਇੱਕ ਸਾਲ ਆਉਂਦੇ ਹੋ ਜੀ?
ਮੈਂ ਕਹਿੰਦਾ ਜੀ ਹਫ਼ਤੇ ਬਾਅਦ ਤਾਂ ਮਾਰਨਾ ਹੀ ਹੁੰਦਾ ਜੀ ਚੱਕਰ ਨਾ ਜੀ, ਜੇ ਹੋਰ ਕਿਤੇ ਨੂੰ ਟਾਈਮ ਨਾ ਲੱਗੇ ਤਾਂ ਸੰਡੇ ਨੂੰ ਤਾਂ ਆਉਣਾ ਹੀ ਆਉਣਾ ਜੀ।
ਠੀਕ ਆ ਜੀ।
ਇੱਕੋ ਹੀ ਇੱਕ ਦਰ ਸਾਡੀ ਮੰਮੀ ਜੀ ਦਾ ਖਾਸ ਕਰਕੇ, ਕਿਤੇ ਹੋਰ ਕੁਝ ਮੰਗਣ ਨਾ ਮੰਗਣ, ਕਹਿੰਦੇ ਜੀ ਆਲਮਗੀਰ ਸਾਹਿਬ ਆ ਕੇ ਮੇਰੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਜੀ। ਅਸੀਂ ਤਾਂ ਸੁੱਖਣਾ ਵੀ ਇੱਥੇ ਹੀ ਸੁੱਖਦੇ ਹਾਂ ਜੀ ਆ ਕੇ।
ਠੀਕ ਹੈ ਜੀ। ਸਾਨੂੰ ਵੀ ਬਹੁਤ ਵਧੀਆ ਲੱਗਿਆ, ਬੱਚੇ ਨਾਲ ਨੇ।
ਹਾਂਜੀ,
ਤੇ ਜੇ ਆਪਾਂ ਬੱਚਿਆਂ ਨੂੰ ਗੁਰੂ ਘਰ ਲੈ ਕੇ ਆਵਾਂਗੇ ਤਾਂ ਹੀ ਇਹਨਾਂ ਨੂੰ ਸਿੱਖੀ ਬਾਰੇ ਪਤਾ ਲੱਗੂ।
ਤਾਂ ਇਸ- ਬਿਲਕੁਲ ਜੀ ਬਿਲਕੁਲ। ਮੇਰੀ ਬੇਟੇ ਦੀ ਹਜੇ ਮੈਂ ਪੰਦਰਾਂ ਦਿਨ ਪਹਿਲਾਂ ਇਹਦਾ ਬਰਥਡੇ ਸੀਗਾ ਜੀ, ਦਸਤਾਰਬੰਦੀ ਕਰਾਈ ਆ ਬਾਬਾ ਬੁੱਢਾ ਸਾਹਿਬ ਜਿਹੜੀ ਜਲੰਧਰ ਬ੍ਰਾਂਚ ਤੋਂ, ਉੱਥੋਂ ਹੀ ਕਰਾ ਕੇ ਲਿਆਏ ਆ ਜੀ ਇਹਦੀ ਦਸਤਾਰਬੰਦੀ।
ਹਾਂਜੀ ਜੀ। ਹਾਂਜੀ ਜੀ।
ਹੁਣ ਵੀ ਇਹ ਆਇਆ ਤੇ ਇਹਨੇ ਦੇਖਿਆ ਕਿ ਪੱਗਾਂ ਬੰਨ੍ਹਦੇ ਪਏ ਨੇ, ਕਹਿੰਦਾ ਮੈਂ ਬਣਵਾਉਣੀ ਆ, ਤਾਂ ਮੈਂ ਇੱਥੇ ਨਾਲ ਇਹਨਾਂ ਨੂੰ ਕਰਾਇਆ।
ਠੀਕ ਹੈ। ਠੀਕ ਹੈ।
ਤੇ ਵੀਰੇ ਨੇ ਬਹੁਤ ਸੋਹਣੀ ਦਸਤਾਰ ਬੰਨ੍ਹੀ ਹੈ ਜੀ ਇਹਨਾਂ ਦੀ।
ਠੀਕ ਹੈ ਜੀ। ਤੇ ਜਿਹੜੇ ਬੱਚੇ ਵਾਲ ਕਟਾ ਰਹੇ ਉਹਨਾਂ ਬਾਰੇ ਤੁਸੀਂ ਕੀ ਕਹੇਂਗੇ?
ਦੇਖੋ, ਜੇ ਆਪਾਂ ਉਹਨੂੰ ਗੁਰੂ ਘਰ ਲੈ ਕੇ ਹੀ ਨਹੀਂ ਆਵਾਂਗੇ ਜੀ ਤੇ ਉਹਨੂੰ ਸਿੱਖੀ ਬਾਰੇ ਦੱਸਾਂਗੇ ਹੀ ਨਹੀਂ। ਹੁਣ ਸਾਹਿਬਜ਼ਾਦਿਆਂ ਦਾ ਕਿਹਨੂੰ ਨਹੀਂ ਪਤਾ ਜੀ, ਲੇਕਿਨ ਜੇ ਮਾਂ ਪਿਓ ਹੀ ਨਹੀਂ ਉਹਨਾਂ ਨੂੰ ਉਹਨਾਂ ਬਾਰੇ ਦੱਸਣਗੇ ਤਾਂ ਜੀ ਨਿਆਣੇ ਤਾਂ ਵਿਗੜਨਗੇ ਹੀ ਜੀ।
ਸਹੀ ਗੱਲ,
ਤੇ ਇਸ ਕਰਕੇ ਮੈਂ ਤਾਂ ਕਹਿੰਦਾ ਜੀ ਕਿ ਹੋਰ ਕਿਤੇ ਨਾ ਕਿਤੇ ਗੁਰੂ ਘਰ ਜ਼ਰੂਰ ਲੈ ਕੇ ਜਾਓ, ਜਿਹਦੇ ਕਰਕੇ ਸਾਨੂੰ ਸਾਡੀ ਸਿੱਖੀ ਬਾਰੇ ਬਾ- ਮੈਂ ਹਰਪਾਲ ਸਿੰਘ ਜੀ ਨੂੰ ਸੁਣਦਾ ਪਿਆ ਸੀ, ਉਹ ਕਹਿੰਦੇ ਬਾਣੀ ਨਾਲੋਂ ਪਹਿਲਾਂ ਜੇ ਤੁਸੀਂ ਆਪਣੇ ਇਤਿਹਾਸ ਨਾਲ ਜਾਣੂ ਕਰਾਓਗੇ ਨਾ ਜੀ, ਤਾਂ ਬੱਚੇ ਮੈਂ ਕਹਿੰਦਾ ਜੀ ਦੂਜੇ ਪਾਸੇ ਤੁਰਨਗੇ ਹੀ ਨਹੀਂ ਜੀ।
ਸਹੀ ਗੱਲ ਹੈ। ਹਾਂਜੀ। ਕੱਲੀ ਬੱਚਿਆਂ ਦੀ ਗਲਤੀ ਨਹੀਂ ਹੁੰਦੀ, ਨਾਲ ਮਾਂ ਪਿਓ ਦਾ ਹੱਕ ਪਹਿਲਾਂ ਹੁੰਦਾ ਨਾ।
ਮਾਂ ਪਿਓ ਤਾਂ ਪਹਿਲਾਂ ਨੇ ਜੀ, ਮਾਂ ਪਿਓ ਦੇ ਹੁਣ ਐਡੇ ਕੁ ਬੱਚੇ ਨੂੰ ਕਿਤੇ ਨਹੀਂ ਕੁਝ ਵੀ ਪਤਾ ਜੀ, ਇਹਨੂੰ ਤਾਂ ਅਸੀਂ ਦੱਸਣਾ ਕਿ ਸਹੀ ਕੀ ਹੈ ਤੇ ਗਲਤ ਕੀ ਹੈ ਜੀ।
ਹਾਂਜੀ ਹਾਂਜੀ।
ਇਹਨੇ ਤਾਂ ਉਹ ਚੀਜ਼ਾਂ ਮੰਗਣੀਆਂ ਨੇ, ਕੱਲ ਨੂੰ ਫਿਰ ਇਹਨੇ ਵੀ ਕਹਿਣਾ ਕਿ ਹਾਂ ਵੀ ਮੈਂ ਤਾਂ ਦਸਤਾਰ ਬੰਨਣੀ ਨਹੀਂ।
ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਤੇ ਜੇ ਪਿਓ ਨੇ ਦਸਤਾਰ ਨਹੀਂ ਬੰਨੀ ਹੋਊਗੀ ਤਾਂ ਪੁੱਤ ਨੂੰ ਕਿੱਦਾਂ ਕਹਿ ਸਕਦਾ ਜੀ ਮੈਂ ਗਲਤ ਆ ਜੀ, ਤਾਂ ਮੇਰਾ ਮੁੰਡਾ ਸਹੀ ਹੋ ਨਹੀਂ ਸਕਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਪਰ ਅੱਗੇ ਨਾਲੋਂ ਜਾਗਰੂਕਤਾ ਵਧੀ ਜਾ ਰਹੀ ਹੈ।
ਇਸ ਕਰਕੇ ਜਾਗਰੂਕਤਾ ਵੱਧਦੀ ਹੈ ਜੀ, ਲੇਕਿਨ ਫਿਰ ਵੀ ਨਾਲ ਨਾਲ ਮਤਲਬ ਥੋੜਾ ਜਿਹਾ ਹੋਰ ਸੰਭਲ ਕੇ ਆਉਣ ਨਾ ਜੀ, ਤੇ ਮੈਂ ਕਹਿੰਦਾ ਜੀ ਪਿੱਛੋਂ ਦੀ ਤਾਂ ਫਿਰ ਐ ਬੰਨ ਕੇ ਆਣਗੇ ਜੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਆਪਣੇ ਵੱਲੋਂ ਤਾਂ ਕੋਈ ਦਿੱਕਤ ਨਹੀਂ ਆ ਰਹੀ, ਬਾਕੀ ਇਹ ਹੈ ਕਿ ਜੀ ਮਾਂ ਪਿਓ ਦਾ ਫਰਜ਼ ਪਹਿਲਾਂ ਵਾ ਜੀ, ਕਿਉਂਕਿ ਮਾਂ ਪਿਓ ਦੀ ਕਿਤੇ ਨਾ ਕਿਤੇ ਆਪਾਂ ਕਰਦੇ ਹਾਂ, ਕਿਉਂਕਿ ਹੁਣ ਗੁਰੂ ਘਰ ਨੇ ਤਾਂ ਹੋਕਾ ਦੇ ਹੀ ਜਾਣਾ ਜੀ, ਹਨਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਜੀ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਦੀਦੀ, ਤੁਹਾਨੂੰ ਕਿੱਦਾਂ ਲੱਗ ਰਿਹਾ ਵੀ ਅੱਜ ਗੁਰੂ ਘਰ ਫੈਮਿਲੀ ਦੇ ਨਾਲ ਬੱਚੇ ਸਿੱਖੀ ਸਰੂਪ ਦੇ ਵਿੱਚ ਨੇ?
ਆ ਜਾਓ ਤੁਸੀਂ, ਆ ਜਾਓ।
ਬਹੁਤ ਵਧੀਆ ਲੱਗ ਰਿਹਾ ਜੀ। ਬੇਟੇ ਨੇ ਪੱਗ ਬਿੱਥੇ ਆ ਕੇ ਦਸਤਾਰ ਸਜਾਈ ਹੈ। ਉਹ ਇਹਦੇ ਪਾਪਾ ਵੀ ਘਰੋਂ ਵੀ ਕਹਿ ਰਹੇ ਸੀ ਕਿ ਮੈਂ ਅਸੀਂ ਘੰਟਾ ਅੱਧਾ ਘੰਟਾ ਪਹਿਲਾਂ ਵੀ ਦਸਤਾਰ ਬੰਨ੍ਹ ਕੇ ਜਾ ਸਕਦਾ ਸੀਗਾ। ਚਲੋ ਇਹ ਇੱਛਾ ਇਹਦੀ ਪੂਰੀ ਹੋ ਗਈ ਇੱਥੇ ਆ ਕੇ।
ਇੱਥੇ ਆ ਕੇ ਦਸਤਾਰ ਬੰਨ ਲਈ ਜੀ।
ਫਿਰ ਅਸੀਂ ਘਰੋਂ ਵੀ ਕਹਿੰਦੇ ਸੀ ਕਿ ਇਹ ਦਸਤਾਰ ਬੰਨ੍ਹ ਕੇ ਜਾਵੇ ਇੱਥੇ। ਚਲੋ ਆਲਮਗੀਰ ਸਾਹਿਬ ਦੇ ਦਸਤਾਰ ਬੰਨ੍ਹਣ ਦਾ ਹੁਕਮ ਹੋਇਆ ਜੀ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਕਈ ਮਾਵਾਂ ਕਹਿੰਦੀਆਂ ਨੇ ਵੀ ਮੇਰੇ ਤੋਂ ਜੂੜਾ ਕਰਨਾ ਪੈਣਾ। ਠੀਕ ਆ ਜੀ। ਕਈ ਚੱਲਦੀਆਂ ਨੇ ਮਾਵਾਂ।
ਹਾਂਜੀ।
ਠੀਕ ਆ ਜੀ, ਬਹੁਤ ਵਧੀਆ ਲੱਗਿਆ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪਾਲ ਸਿੰਘ ਜੀ ਨੇ ਤਾਂ ਇਹ ਵੀ ਗੱਲ ਕਹੀ ਆ ਜੀ, ਕਹਿੰਦੇ ਕਿ ਕੰਘੀ ਤੁਹਾਨੂੰ ਫੜਾਤੀ ਮਾਵਾਂ ਨੂੰ ਜੀ। ਮੈਂ ਪਰਸੋਂ ਦੀ ਉਹਨਾਂ ਦੀ ਸੁਣ ਰਿਹਾ ਸੀ, ਰੋਜ਼ ਸੁਣਦੇ ਆ ਜੀ। ਉਹਨਾਂ ਨੇ ਇਹੀ ਕਿਹਾ ਕਿ ਕੰਘੀ ਹੁਣ ਤੁਹਾਨੂੰ ਮਾਵਾਂ ਨੂੰ ਫੜਾਤੀ, ਕੰਘਾ ਵਾਹਣ ਵੇਲੇ ਵੀ ਜੇ ਤੁਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰੋਗੇ ਜੀ, ਇਸ ਤੋਂ ਉੱਪਰ ਕੁਝ ਨਹੀਂ ਹੈਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਮਿਲ ਕੇ ਜੀ ਬਹੁਤ ਵਧੀਆ ਲੱਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਨਾਮ ਦੱਸੋ। ਆਪ ਜੀ ਦਾ ਨਾਮ ਦੱਸੋ।
ਨਾਮ ਦੱਸੋ ਬੇਟਾ। ਪ੍ਰਭਲੀਨ।
ਪ੍ਰਭਲੀਨ। ਆਪ ਜੀ ਦੇ ਮਾਤਾ ਪਿਤਾ ਜੀ ਦਾ ਨਾਮ?
ਪਿਤਾ ਜੀ ਦਾ ਨਾਮ ਤਰਨਜੀਤ ਸਿੰਘ।
ਓਕੇ, ਆਪ ਜੀ ਦੇ ਮਾਤਾ ਜੀ ਦਾ ਨਾਮ?
ਹਰਵਿੰਦਰ ਕੌਰ।
ਆਪ ਜੀ ਕਿੱਥੇ ਦੇ ਹੋ?
ਅਸੀਂ ਕਪੂਰਥਲਾ।
ਉੱਚੀ ਬੋਲੀ ਬੇਟਾ।
ਪੁੱਤਰ ਜੀ, ਕਿਹੜੀ ਕਲਾਸ ਚ ਪੜ੍ਹਦੇ ਹੋ?
ਜੱਜੀ ਟੂ।
ਤੁਸੀਂ ਸਿੱਖ ਲਓ ਜੀ, ਕਿਵੇਂ ਬੰਨ ਰਹੇ ਆ।
ਚਾਰ ਸਾਹਿਬ ਦੇ ਨਾਮ ਦੱਸੋ। ਚਾਰ ਸਾਹਿਬ ਚਾਰ ਸਾਹਿਬ ਦੇ ਨਾਮ ਦੱਸੋ।
ਬਾਬਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਆ ਦੇਖੋ, ਇਹ ਵੀ ਕੁੜੀਆਂ ਨੇ, ਜਿਹੜੀ ਬੰਨ ਰਹੀ ਆ ਉਹ ਵੀ ਕੁੜੀ ਆ।
ਬਾਬਾ ਬਾਬਾ
ਥੱਲੇ ਮੂੰਹ ਕਰਿਓ।
ਇਹ ਮਿਲਣਾ ਕੰਪੀਟੀਸ਼ਨ ਤੇ ਲੈ ਜੀਏ।
ਜਲੰਧਰ ਜਲੰਧਰ। ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਠ ਕਰੋ, ਪਹਿਲੀ ਪਹਿਲੀ ਪੌੜੀ ਦਾ ਪਾਠ ਕਰੋ।
ਜਪਜੀ ਸਾਹਿਬ ਦਾ ਪਾਠ ਕਰੋ, ਕਰਕੇ ਦਿਖਾਓ।
ਸੁਣਾਓ।
ਏਕ ਓੰਕਾਰ।
ਪਹਿਲੀ ਪੌੜੀ ਦਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਨਵਾਂ ਹੈ ਨਾ ਅੰਕਲ।
ਨਾਨਕ ਹੋਸੀ ਭਿ ਸੱਚ। ਸੋਚ ਨਾਮ ਤੇ ਸੋਚੀ ਲਖਵਾ, ਚੁੱਪੇ ਚੁੱਪ ਨਾਮ ਤੇ ਲਾਇ ਲਾਇ ਲਖਵਾ। ਭੁਖੇ ਮਰਸੀ ਤੇ ਬੰਨਾ ਪ੍ਰਿਆ ਪਾਸੇ ਸਾਨ ਕਲ ਕੋ ਤੇ ਕਰਾ ਤੇ ਤੇ ਨਾਨਕ ਲਿਖਿਆ ਨਾਮ ਤਾਤੀ ਵਾਨਾ ਲੱਗੀ ਪ੍ਰਾਣ ਸੁਣਾਏ।
ਉੱਚੀ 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 ਉੱਚੀ।
ਤਾਤੀ ਵਾਨਾ ਲੱਗੀ ਪ੍ਰਾਣ ਸੁਣਾਏ। ਚੌਕ ਮਾ ਰਾਮ ਕਾ ਦੁਖ ਲੱਗੇ ਨ ਪਾਏ, ਸਤਿਗੁਰ ਪੂਰਾ ਫਤਿਹ ਜਿਨ ਬੰਦ ਬਣਾਏ। ਰਾਮ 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 ਮੁਖਿਆ ਤੇ ਕਲ ਰਾਫੇ ਸਭ ਆਤਮ ਤਾਏ ਸਭ ਰਾਮ ਕਾ ਦੁਖ ਲੱਗੇ ਜਿਨ ਬੰਦ ਬਣਾਏ। ਰਾਮ ਰਾਮ ਮੁਖਿਆ ਤੇ ਕਲ ਰਾਇ ਰਾਫੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮੈਂ ਤੁਹਾਡਾ ਆਪਣਾ RAMPAL Singh news and vlog YouTube channel. ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।